ਜਿਹੜਾ ਅਸੀਂ ਸੁੱਖ ਮੰਗ ਰਹੇ ਹਾਂ, ਘਰ ਦੀ ਸੁੱਖ ਸ਼ਾਂਤੀ ਮੰਗ ਰਹੇ ਹਾਂ, ਉਹ ਮੰਗਣੀ ਚਾਹੀਦੀ ਵੀ ਹੈ ਕਿ ਨਹੀਂ ਮੰਗਣੀ ਚਾਹੀਦੀ? ਮਹਾਰਾਜ ਕਹਿੰਦੇ ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੈ ਸੁੱਖ। ਕਿੰਨਾ ਸਪਸ਼ਟ ਬਚਨ ਹੈ, ਕਿੰਨਾ ਸਪਸ਼ਟ। ਮਹਾਰਾਜ ਕਹਿੰਦੇ ਨਾਨਕ ਬੋਲਣ ਝਖਣਾ। ਭਾਈ ਇਹ ਜਿਹੜਾ ਬਹੁਤਾ ਜ਼ਿਆਦਾ ਬੋਲਣਾ ਨਾ, ਝੱਖਣ ਹੈ, ਇਹ ਖੁਆਰੀ ਹੈ। ਬਹੁਤ ਜ਼ਿਆਦਾ ਬੋਲੀ ਜਾਣਾ, ਬੋਲੀ ਜਾਣਾ, ਬੋਲੀ ਜਾਣਾ, ਬਿਨਾਂ ਲੋੜ ਤੋਂ, ਬਿਨਾਂ ਮਤਲਬ ਤੋਂ। ਸਾਡੇ ਜਿੰਨੇ ਵੀ ਤੁਸੀਂ ਬ੍ਰਹਮ ਗਿਆਨੀ ਸਾਧ ਸੰਗਤ ਜੀ ਦੇਖੋਗੇ ਨਾ, ਸੰਤ ਦੇਖੋਗੇ, ਮਹਾਂਪੁਰਸ਼ ਦੇਖੋਗੇ, ਉਹ ਪੂਰਾ ਲੋੜ ਜਿੰਨਾ ਬੋਲਦੇ ਸੀ, ਲੋੜ ਤੋਂ ਵੱਧ ਨਹੀਂ ਬੋਲਣਾ, ਪੂਰਾ ਪੂਰਾ ਲੋੜ ਜਿੰਨਾ। ਸਾਡੇ ਕੋਲ, ਸਾਡੇ ਨਜ਼ਦੀਕ ਹੀ ਜਿਹੜੇ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਹੋਇਆ ਕਰਦੇ ਸਨ ਹੰਸਾਲੀ ਵਾਲੇ, ਸਾਰੀ ਸੰਗਤ ਉਹਨਾਂ ਨੂੰ ਜਾਣਦੀ ਹੈ, ਕਿੰਨਿਆਂ ਦਾ ਉਹਨਾਂ ਨੇ ਭਲਾ ਕੀਤਾ। ਲੋੜ ਜਿੰਨਾ ਬੋਲਣਾ, ਕਦੇ ਲੋੜ ਤੋਂ ਵੱਧ ਨਹੀਂ ਬੋਲਣਾ। ਇੱਕ ਬੱਚਾ ਬਹੁਤ ਬਿਮਾਰ ਸੀ ਬੀਬੀ ਦਾ, ਤੇ ਉਹ ਚਲੀ ਗਈ ਸੰਤਾਂ ਦੇ ਕੋਲ। ਕਹਿੰਦੇ ਜੀ ਸੰਤ ਜੀ ਮੇਰਾ ਬੱਚਾ ਬੜਾ ਬਿਮਾਰ ਹੈ, ਨਾ ਦੇਖੋ ਨਾਲ ਹੀ ਲੈ ਗਈ ਬੱਚੇ ਨੂੰ, ਤੇ ਇਹਦਾ ਕਿਰਪਾ ਕਰਕੇ ਭਲਾ ਕਰ ਦਿਓ, ਉਧਾਰ ਕਰ ਦਿਓ, ਬੜਾ ਬਿਮਾਰ ਹੈ, ਬੜੀਆਂ ਅਰਦਾਸਾਂ ਕਰਕੇ ਲਿਆ। ਤੇ ਸੰਤ ਬਾਬਾ ਅਜੀਤ ਸਿੰਘ ਜੀ ਨੇ ਨਾ ਆਪਣੇ ਕੋਲੋਂ 50 ਰੁਪਏ ਕੱਢ ਕੇ ਦਿੱਤੇ। ਕਹਿੰਦੇ ਸਿਰਫ ਇੰਨਾ ਬੋਲਿਆ, ਲੈ ਬੀਬੀ ਆ ਰੱਖ ਲੈ, ਖਰਚੀ ਨਾ, ਰੱਖ ਲੈ। ਤੇ ਜਦੋਂ ਇਨਸਾਨ ਦੀ ਮੱਤ ਤੇ ਪਰਦਾ ਪੈ ਜਾਏ ਨਾ, ਉਦੋਂ ਕਈ ਵਾਰੀ ਇਨਸਾਨ ਦੀ ਝੋਲੀ ਦੇ ਵਿੱਚ ਪਈਆਂ ਬਖਸ਼ਿਸ਼ਾਂ ਵੀ ਇਨਸਾਨ ਡੋਲ ਲੈਂਦਾ ਹੈ। ਹੱਥ ਅੱਡ ਕੇ ਬੁੱਕਲ ਕਰਕੇ ਮੰਗਿਆ ਪ੍ਰਸ਼ਾਦ ਵੀ ਇਨਸਾਨ 'ਚ ਝੋਲੀ 'ਚ ਪਿਆ ਵੀ ਡਿੱਗ ਜਾਂਦਾ ਹੈ। ਭਾਗਾਂ ਕਰਮਾਂ 'ਚ ਨਾ ਹੋਏ ਬੁਰਕੀ ਤੋੜੀ ਮੂੰਹ 'ਚ ਪਾਈ ਵੀ ਅੰਦਰ ਨਹੀਂ ਲੰਘਦੀ, ਉਹ ਮੂੰਹ 'ਚੋਂ ਵੀ ਬਾਹਰ ਡਿੱਗ ਜਾਂਦੀ ਹੈ। ਭਾਗਾਂ 'ਚ ਨਹੀਂ, ਕਰਮਾਂ 'ਚ ਨਹੀਂ। ਤੇ ਉਹ ਬੀਬੀ ਦੀ ਐਸੀ ਮੱਤ ਤੇ ਪਰਦਾ ਪਿਆ, ਕਹਿਣ ਲੱਗੀ ਸੰਤ ਜੀ ਮੈਨੂੰ 50 ਨਹੀਂ ਚਾਹੀਦੇ, ਪੈਸੇ ਨਹੀਂ ਚਾਹੀਦੇ, ਮੈਨੂੰ ਮੇਰੇ ਬੱਚੇ ਦੀ ਜ਼ਿੰਦਗੀ ਚਾਹੀਦੀ। ਉਹਨਾਂ ਨੇ ਫਿਰ ਦੁਬਾਰਾ ਕਿਹਾ, ਨਹੀਂ ਬੀਬੀ ਤੂੰ ਰੱਖ ਲੈ। ਨਹੀਂ ਰੱਖੇ। ਦੋ ਵਾਰੀ ਕਿਹਾ, ਮੋੜ ਤੇ ਦੂਜੀ ਵਾਰੀ ਵੀ, ਤੀਜੀ ਵਾਰੀ ਫਿਰ ਕਿਹਾ, ਉਹ ਬੀਬੀ ਰੱਖ ਲੈ, ਬਹੁਤਾ ਨਹੀਂ ਬੋਲੀਦਾ, ਤੈਨੂੰ ਦੇ ਰਹੇ ਹਾਂ, ਤੂੰ ਰੱਖ ਲੈ। ਉਹਨੇ ਫਿਰ ਵਾਪਸ ਉੱਥੇ ਰੱਖ ਦਿੱਤੇ ਫੜ ਕੇ। ਕਹਿੰਦੇ ਨਹੀਂ ਜੀ ਮੈਨੂੰ ਨਹੀਂ ਚਾਹੀਦੇ, ਮੈਨੂੰ ਤਾਂ ਆਪਣੇ ਬੱਚੇ ਦੀ ਤੰਦਰੁਸਤੀ ਚਾਹੀਦੀ ਹੈ, ਬੱਚੇ ਦੀ ਜ਼ਿੰਦਗੀ ਚਾਹੀਦੀ ਏ। ਸੰਤਾਂ ਨੇ ਫਿਰ ਦੁਬਾਰਾ ਨਹੀਂ ਬੋਲਿਆ, ਦੁਬਾਰਾ ਨਹੀਂ ਬੋਲੇ। ਕਹਿੰਦੇ ਤਿੰਨ ਵਾਰੀ ਤੈਨੂੰ ਕਿਹਾ ਹੈ, ਅੱਗੇ ਹੁਣ ਤੇਰੀ ਇੱਛਾ। ਸੰਤ ਜੀ ਆਪਣਾ ਲੀਨ ਹੋ ਗਏ ਸਮਾਧੀ ਚ, ਬੰਦਗੀ ਦੇ ਵਿੱਚ। ਤੇ ਸਾਧ ਸੰਗਤ ਜੀ ਉਹ ਕੁਝ ਸਮੇਂ ਬਾਅਦ ਨਾ ਉਹ ਬੱਚਾ ਚੜ੍ਹਾਈ ਕਰ ਗਿਆ। ਬੀਬੀ ਬੜਾ ਰੋਈ ਕੁਰਲਾਈ, ਫਿਰ ਦੁਬਾਰਾ ਆਈ, ਭਗਤਾਂ ਨੂੰ ਸੇਵਕਾਂ ਨੂੰ ਮਿਲੀ। ਕਹਿੰਦੇ ਜੀ ਮੇਰੇ ਨਾਲ ਆਹ ਖੇਡ ਵਰਤੀ, ਕੋਈ ਜੁੜਿਆ ਹੋਇਆ ਇੱਕ ਹੋਰ ਸੀ ਸੰਤ ਉਸ ਸਥਾਨ ਤੇ, ਕਿਉਂਕਿ ਸੰਤਾਂ ਦੇ ਸਥਾਨ ਤੇ ਜੁੜੇ ਹੋਏ ਬੜੇ ਮਿਲ ਜਾਂਦੇ ਨੇ।
ਉਹਨੇ ਪੁੱਛਿਆ ਬੀਬੀ ਨੇ ਕਿ ਮੇਰੇ ਨਾਲ ਆਹ ਭਾਣਾ ਵਰਤਿਆ, ਮੈਂ ਤਾਂ ਮੰਗ ਰਹੀ ਸੀ ਸੰਤਾਂ ਮਹਾਂਪੁਰਖਾਂ ਤੋਂ ਆਪਣੇ ਬੱਚੇ ਦੀ ਜ਼ਿੰਦਗੀ, ਉਹ ਮੈਨੂੰ ਪੈਸੇ ਦੇਈ ਜਾਂਦੇ ਸਨ। ਤਾਂ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਬੀਬੀ, ਉਹ 50 ਰੁਪਏ ਨਹੀਂ ਸਨ, ਤੈਨੂੰ ਚੁੱਪ ਕਰਕੇ ਲੈ ਲੈਣੇ ਚਾਹੀਦੇ ਸਨ। ਜਦੋਂ ਵੀ ਕੋਈ ਸੰਤ ਮਹਾਂਪੁਰਖ ਕੋਈ ਚੀਜ਼ ਦੇਵੇ, ਉਹਨੂੰ ਮਨਾ ਨਹੀਂ ਕਰਨਾ ਚਾਹੀਦਾ, ਬਹਿਸ ਨਹੀਂ ਕਰਨੀ ਚਾਹੀਦੀ, ਜੋ ਵੀ ਦੇਣ ਉਹ ਲੈ ਲਓ। ਉਹ 50 ਰੁਪਏ ਨਹੀਂ ਸਨ, ਉਹ ਤੇਰੇ ਬੱਚੇ ਲਈ 50 ਸਾਲ ਦੀ ਉਮਰ ਦੇ ਰਹੇ ਸਨ। ਤੈਨੂੰ ਲੱਗ ਰਿਹਾ ਸੀ ਵੀ 50 ਰੁਪਏ ਮਿਲ ਰਹੇ ਨੇ, 50 ਸਾਲ ਦੀ ਉਮਰ ਤੇਰੇ ਬੱਚੇ ਨੂੰ ਦੇ ਰਹੇ ਸਨ, ਜਿਹੜੀ ਕਿ ਕੁਝ ਮਿੰਟਾਂ ਦੀ ਹੀ ਬਚੀ ਸੀ, ਪਰ ਤੂੰ 3 ਵਾਰੀ ਸੰਤਾਂ ਨੇ ਤੈਨੂੰ ਦਿੱਤੀ ਤੇ ਤਿੰਨੇ ਵਾਰੀ ਵਾਪਸ ਮੋੜ ਦਿੱਤੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀ ਵਾਰੀ ਝੋਲੀਆਂ ਭਰੀਆਂ ਭਾਈ ਮਰਦਾਨਾ ਜੀ ਦੀਆਂ। ਭਾਈ ਮਰਦਾਨਾ ਜੀ ਦਾ ਦੇਖੋ ਹੁਣ ਲੈਣਾ ਕਿਵੇਂ ਲਈਦਾ ਹੁੰਦਾ ਕੁਛ ਜੇ ਲੈਣਾ ਮਹਾਰਾਜ ਤੋਂ। ਮਹਾਰਾਜ ਨੂੰ ਕਹਿੰਦੇ ਸਤਿਗੁਰੂ ਭੁੱਖ ਬੜੀ ਲੱਗੀ ਹੈ ਤੇ 2 ਦਿਨ ਹੋ ਗਏ ਨੇ ਨਗਰ ਦੇ ਬਾਹਰ ਬੈਠੇ ਬਾਣੀ ਪੜ੍ਹੀ ਜਾ ਰਹੇ ਆ, ਬੰਦਗੀ ਕਰ ਰਹੇ ਆ, ਉਹ ਸਾਹਮਣੇ ਨਗਰ ਹੈ, ਭੁੱਖ ਲੱਗੀ ਮਹਾਰਾਜ। ਭੁੱਖ ਲਾਉਣ ਵਾਲੇ ਵੀ ਸਤਿਗੁਰੂ ਆਪ ਹੀ ਸਨ। 10-10 ਦਿਨ ਬਿਨਾਂ ਖਾਧਿਆਂ ਕੁਝ ਰਹੀ ਜਾਂਦੇ ਸਨ ਮਹਾਰਾਜ ਜੀ ਵੀ ਤੇ ਭਾਈ ਮਰਦਾਨਾ ਜੀ ਵੀ। ਤੇ ਜਦੋਂ ਮਹਾਰਾਜ ਨੇ ਆਪ ਹੀ ਐਸੀ ਬਿਧ ਬਣਾ ਦੇਣੀ ਤੇ ਭੁੱਖ ਮਹਾਰਾਜ ਭਾਈ ਮਰਦਾਨਾ ਜੀ ਨੂੰ ਲੱਗ ਜਾਣੀ। ਮਹਾਰਾਜ ਬੈਠੇ ਆ ਬਾਹਰ, ਕਿੰਨੇ ਦਿਨ ਹੋ ਗਏ ਨੇ, 2 ਦਿਨ ਹੋ ਗਏ ਨੇ ਬੈਠੇ ਆ ਨਗਰ, ਮਾੜੀ ਜੀ ਜੇ ਆਗਿਆ ਦਿਓ ਤੇ ਮੈਂ ਜਾ ਕੇ ਪ੍ਰਸ਼ਾਦਾ ਪਾਣੀ ਛਕ ਆਵਾਂ, ਨਾਲੇ ਤੁਹਾਡੇ ਲਈ ਲੈ ਆਉਣਾ। ਮਹਾਰਾਜ ਕਹਿੰਦੇ ਚਲੋ ਠੀਕ ਹੈ ਭਾਈ ਮਰਦਾਨਾ ਜੀ, ਜਾਓ ਜਾ ਕੇ ਛਕ ਆਓ। ਹੱਥ ਜੋੜੇ ਮੁਸਕਰਾਏ, ਮਹਾਰਾਜ ਬਾਬਾ ਜੀ ਕੁਛ ਪੈਸੇ ਦਿਓ ਤਾਂ ਹੀ ਤੇ ਰੋਟੀ ਪਾਣੀ ਛਕਾਂਗਾ, ਕੀ ਪਤਾ ਬੰਦੇ ਅੱਗੇ ਕਿਹੋ ਜਿਹੇ ਨੇ, ਅਗਲੇ ਆਖਣ ਵੀ ਪੈਸੇ ਦੇ ਤੇ ਰੋਟੀ ਪਾਣੀ ਤੈਨੂੰ ਦਈਏ, ਐਵੇਂ ਕਿਵੇਂ ਦੇ ਦਈਏ। ਤੇ ਆਪ ਸਭ ਜਾਣਦੇ ਹੋ ਗੁਰੂ ਮਹਾਰਾਜ ਜੀ ਨੇ ਥੱਲੇ ਧਰਤੀ ਤੇ ਰੇਤ ਚੋਂ ਬੁੱਕ ਭਰੀ ਰੇਤ ਦੀ, ਮਿੱਟੀ ਦੀ, ਤੇ ਭਾਈ ਮਰਦਾਨਾ ਜੀ ਨੇ ਕਿਹਾ ਝੋਲੀ ਖੋਲੋ। ਝੋਲੀ ਖੋਲੀ, ਝੋਲੀ ਦੇ ਵਿੱਚੋਂ ਰੇਤ ਪਾ ਦਿੱਤੀ। ਮਹਾਰਾਜ ਨੇ ਕਿਹਾ ਬੰਨ ਲਓ। ਉਸੇ ਵੇਲੇ ਉਹ ਗੰਢ ਬੰਨ ਲਈ, ਬੁੱਕਲ ਵਿੱਚ ਝੋਲੀ ਵਿੱਚ ਪੱਲੇ ਨਾਲ ਬੰਨ ਲਈ। ਤੇ ਮਹਾਰਾਜ ਨੇ ਕਿਹਾ ਜਿਹੜੀ ਦੁਕਾਨ ਤੇ ਜਾ ਕੇ ਕੁਝ ਵੀ ਖਰੀਦਣਾ ਹੋਏ ਨਾ, ਉੱਥੇ ਜਾ ਕੇ ਇਹ ਝੋਲੀ ਖੋਲਣੀ, ਪਹਿਲਾਂ ਨਹੀਂ ਖੋਲਣੀ। ਸੱਤ ਬਚਨ ਕਹੇ ਤੇ ਮਹਾਰਾਜ ਸੱਤ ਬਚਨ। ਦੇਖੋ ਹੁਣ ਭਰੋਸਾ ਕਰਨਾ ਕੀਤਾ ਨਾ ਕਿੰਨਾ। ਜੇ ਕੋਈ ਹੋਰ ਹੋਵੇ ਜਿਹਨੂੰ ਨਹੀਂ ਭਰੋਸਾ, ਉਹ ਆਖੇਗਾ ਵੀ ਮਿੱਟੀ ਦੀ ਬੁੱਕ ਭਰ ਕੇ ਮੈਨੂੰ ਦੇਤੀ ਹੈ, ਅਗਰ ਮੈਂ ਦੁਕਾਨ ਤੇ ਜਾਵਾਂ ਕੋਈ ਸਮਾਨ ਖਰੀਦ ਲਵਾਂ ਤੇ ਮਿੱਟੀ ਦੇ ਵਿੱਚੋਂ ਕੀ ਅਗਲਾ ਮੈਨੂੰ ਕੋਈ ਦੇਗਾ, ਮੈਂ ਤੇ ਪੈਸੇ ਮੰਗੇ ਚੱਕ ਕੇ ਮਿੱਟੀ ਦੇਤੀ। ਪਰ ਉਹ ਭਾਈ ਮਰਦਾਨਾ ਜੀ ਨੂੰ ਪਤਾ ਸੀ ਵੀ ਉਹ ਗੁਰੂ ਮਹਾਰਾਜ ਦਾ ਬਚਨ ਮੰਨਣਾ, ਹੁਕਮ ਮੰਨਣਾ, ਮਹਾਰਾਜ ਕਦੇ ਪਿੱਠ ਥੋੜ੍ਹੀ ਲੱਗਣ ਦੇਣਗੇ। ਗਏ ਤੇ ਜਾ ਕੇ ਸਾਧ ਸੰਗਤ ਜੀ ਉਹ ਬਹੁਤ ਸਾਰਾ ਸਮਾਨ ਦੇਖਿਆ, ਖਰੀਦਿਆ। ਬਾਅਦ ਵਿੱਚ ਜਦੋਂ ਪੈਸੇ ਦੇਣੇ ਸਨ ਤੇ ਝੋਲੀ ਖੋਲੀ, ਉਹ ਰੇਤ ਦੇ ਵਿੱਚੋਂ ਜਦੋਂ ਦੇਖਿਆ ਤੇ ਇੱਕ ਐਸਾ ਕੀਮਤੀ ਲਾਲ ਨਿਕਲਿਆ ਜਿਹਦੀ ਕੀਮਤ ਹੀ ਕੋਈ ਨਹੀਂ, ਜਿਹੜਾ ਬੇਸ਼ਕੀਮਤੀ ਹੈ, ਜਿਹੜਾ ਵੀ ਉਹਨੂੰ ਦੇਖਦਾ ਸਿਰ ਝੁਕਾ ਦਿੰਦਾ।
ਜੌਹਰੀ ਕੋਲ, ਸੁਨਿਆਰੇ ਕੋਲ ਲੈ ਗਏ। ਇਹਦੀ ਬੜੀ ਲੰਮੀ ਘਟਨਾ ਸਾਖੀ ਹੈ। ਉਹਨੇ ਦੇਖ ਕੇ ਕੱਲਾ ਵਾਪਸ ਮੋੜ ਦਿੱਤਾ ਤੇ 100 ਦਮੜੇ, 100 ਰਜਤਪਣ ਦੇ ਦਿੱਤੇ, ਖਰੀਦਿਆ ਵੀ ਨਹੀਂ। ਕਹਿੰਦੇ ਜੀ ਇਹਨੂੰ ਤੇ ਦੇਖਣ ਦੇਖਣ ਦੇ 100 ਰਜਤਪਣ ਦੇਣੇ ਬਣਦੇ ਨੇ ਅਸੂਲਨ, ਤੇ ਉਹ ਮੈਂ ਤੁਹਾਨੂੰ ਦੇ ਰਿਹਾ, ਤੁਸੀਂ ਰੱਖੋ, ਇਹਨੂੰ ਖਰੀਦਣ ਦੀ ਮੇਰੀ ਹੈਸੀਅਤ ਨਹੀਂ। ਇਹਨੂੰ ਤੇ ਮੇਰੇ ਵਰਗੇ ਕਹਿੰਦੇ 10 ਸੁਨਿਆਰੇ ਮਿਲ ਜਾਣ ਨਾ ਇਕੱਠੇ ਤਾਂ ਵੀ ਨਹੀਂ ਖਰੀਦ ਸਕਦੇ, ਤੇ ਏਡਾ ਕੀਮਤੀ ਲਾਲ ਹੈ, ਜਿਹਦੇ ਕੋਲੋਂ ਲਿਆਏ ਹੋ ਉਹਦੇ ਕੋਲ ਹੀ ਲੈ ਜਾਓ ਤੇ ਆਹ ਤੁਸੀਂ ਰੱਖੋ 100 ਦਮੜੇ। ਇਹ ਬਖਸ਼ਿਸ਼ਾਂ ਮੈਂ ਦੱਸ ਰਿਹਾ ਹਾਂ ਗੁਰੂ ਸਾਹਿਬ ਦੀਆਂ, ਸੰਤਾਂ ਮਹਾਂਪੁਰਖਾਂ ਦੀਆਂ, ਵੀ ਜਦੋਂ ਅਸੀਂ ਲੋੜ ਤੋਂ ਵੱਧ ਮੰਗਣ ਲੱਗ ਜਾਂਦੇ ਹਾਂ, ਲੋੜ ਤੋਂ ਵੱਧ ਬੋਲੀ ਜਾਂਦੇ ਹਾਂ, ਬੋਲੀ ਜਾਂਦੇ ਹਾਂ, ਉਹ ਸਾਡੇ ਲਈ ਝੱਖਣ ਹੋ ਜਾਂਦਾ ਹੈ, ਖੁਆਰੀ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਭਾਈ ਇਸ ਕਰਕੇ ਪੂਰਾ ਲੋੜ ਜਿੰਨਾ, ਨਾਨਕ ਬੋਲਣ ਝੱਖਣਾ, ਬਹੁਤਾ ਬੋਲਣਾ ਭਾਈ ਝੱਖਣਾ ਹੈ, ਦੁੱਖ ਛੱਡ ਮੰਗੀਆਂ ਸੁੱਖ। ਭਾਈ ਕੀ ਕਰਦੀ ਦੁਨੀਆ, ਦੁੱਖਾਂ ਨੂੰ ਛੱਡ ਕੇ ਸੁੱਖ ਹੀ ਮੰਗਦੀ ਹੈ। ਹੁਣ ਤਗੜੇ ਹੋ ਕੇ ਸਾਧ ਸੰਗਤ ਜੀ ਆਪਾਂ ਸਮਝੀਏ ਇਸ ਵਿਚਾਰ ਨੂੰ, ਕਿਉਂਕਿ ਆਪਾਂ ਵੀ ਐਵੇਂ ਹੀ ਕਰਦੇ ਹਾਂ, ਸੱਚ ਹੈ ਇਹ ਵੈਸੇ ਸਾਰੇ ਹੀ ਐਵੇਂ ਕਰਦੇ ਹਾਂ। ਕੋਈ ਦੁੱਖ ਨਹੀਂ ਮੰਗਦਾ, ਕੋਈ ਨਹੀਂ ਮੰਗਦਾ। ਕੋਈ ਹੈ ਜਿਹੜਾ ਆਖੇ ਵੀ ਮਹਾਰਾਜ ਮੈਨੂੰ ਦੁੱਖ ਥੋੜ੍ਹਾ ਜਿਹਾ ਦੇ ਦਿਓ, ਮੈਂ ਸੁਖੀ ਬੜਾ, ਸਾਲ ਦੋ ਸਾਲ ਤੋਂ ਮੇਰੇ ਅੰਦਰ ਸੁੱਖ ਹੀ ਬੜਾ ਹੈ, ਮੈਨੂੰ ਥੋੜ੍ਹਾ ਜਿਹਾ ਦੁੱਖ ਦੇ ਦਿਓ ਮਹਾਰਾਜ? ਕੋਈ ਨਹੀਂ ਨਾ। ਸਾਰੇ ਕਹਿਣਗੇ ਵੀ ਮਹਾਰਾਜ ਸੁੱਖ, ਸ਼ਾਂਤੀ, ਚੜ੍ਹਦੀ ਕਲਾ, ਧਨ ਦੌਲਤ, ਪੈਸਾ, ਪੁੱਤਰ, ਧੀਆਂ, ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ ਮਹਾਰਾਜ ਦਿਓ। ਸਾਰੇ ਇਦਾਂ ਹੀ ਕਹਿੰਦੇ ਆ। ਮਹਾਰਾਜ ਕਹਿੰਦੇ ਭਾਈ ਦੁੱਖ ਛੱਡ ਮੰਗੀਆਂ ਸੁੱਖ, ਦੁੱਖਾਂ ਨੂੰ ਛੱਡ ਕੇ ਭਾਈ ਸੁੱਖ ਮੰਗ ਰਹੇ ਹੋ। ਸੁਣੋ ਫਿਰ ਮਹਾਰਾਜ ਅੱਗੇ ਕੀ ਕਹਿੰਦੇ, ਹੁੰਦਾ ਕੀ ਹੈ, ਸੱਚ ਕੀ ਹੈ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੈ ਜਾਏ ਮਨੁੱਖ। ਇਹ ਸੁੱਖ ਤੇ ਦੁੱਖ ਨਾ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਦਰ ਦੇ ਦਿੱਤੇ ਦੋ ਕੱਪੜੇ ਨੇ, ਤੇ ਦੋਨੋਂ ਪਾਣੇ ਬੜੇ ਜ਼ਰੂਰੀ ਨੇ। ਜਿਵੇਂ ਅਸੀਂ ਰੋਜ਼ ਕੱਪੜੇ ਬਦਲਦੇ ਹਾਂ, ਕਦੇ ਚਿੱਟਾ ਕੁੜਤਾ ਪਾ ਲਿਆ, ਕਦੇ ਪੈਂਟ ਕਮੀਜ਼ ਪਾ ਲਈ, ਕਦੇ ਕੋਈ ਸੂਟ ਬੀਬੀਆਂ ਪਾ ਲਿਆ, ਕਦੇ ਹੋਰ ਕਈ ਤਰ੍ਹਾਂ ਦੀਆਂ ਪਹਿਰਾਵਾ ਹੈ ਅੱਜ ਕੱਲ੍ਹ, ਕਦੇ ਉਹ ਚੀਜ਼ ਪਾ ਲਈ। ਕੱਪੜੇ ਨੇ, ਕਦੇ ਲਾਲ ਰੰਗ ਦਾ ਪਾ ਲਿਆ, ਕਦੇ ਪੀਲੇ ਰੰਗ ਦਾ ਪਾ ਲਿਆ, ਕਦੇ ਸਫੇਦ ਪਾ ਲਿਆ ਤੇ ਕਦੇ ਨੀਲਾ ਪਾ ਲਿਆ। ਜਿਵੇਂ ਅਸੀਂ ਕੱਪੜੇ ਬਦਲ ਬਦਲ ਕੇ ਪਾਉਂਦੇ ਹਾਂ ਨਾ, ਗੁਰੂ ਮਹਾਰਾਜ ਜੀ ਕਹਿੰਦੇ ਇਹ ਦੁੱਖ ਔਰ ਸੁੱਖ ਵਾਹਿਗੁਰੂ ਦੇ ਦਰ ਤੋਂ, ਪਰਮਾਤਮਾ ਦੇ ਦਰ ਤੋਂ ਮਿਲੇ ਹੋਏ ਸਾਨੂੰ ਦੋ ਕੱਪੜੇ ਨੇ, ਤੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਸੁੱਖ ਹੀ ਦਾ ਕੱਪੜਾ ਪਾਈਏ, ਦੁੱਖ ਦਾ ਨਾ ਪਾਈਏ। ਮਹਾਰਾਜ ਕਹਿੰਦੇ ਕਿੱਡੀ ਗਲਤ ਸੋਚ ਹੈ ਭਾਈ ਬੰਦਿਆ ਤੇਰੀ।
ਕਿੰਨਾ ਤੂੰ ਬੇਸ਼ੁਕਰ ਹੈ, ਜਦੋਂ ਦੋਨੋਂ ਦਾਤਾਂ ਦੇਣ ਵਾਲਾ ਪਰਮਾਤਮਾ ਹੈ ਤੇ ਫਿਰ ਤੂੰ ਇੱਕ ਕਿਉਂ ਪ੍ਰਵਾਨ ਕਰ ਰਿਹਾ ਵੀ ਮੈਨੂੰ ਇਕੱਲਾ ਸੁੱਖ ਹੀ ਮਿਲੇ, ਦੁੱਖ ਨਾ ਮਿਲੇ। ਤੇ ਇਹ ਸਾਡੇ ਸਤਿਗੁਰਾਂ ਨੇ ਪੰਕਤੀ ਉਚਾਰੀ ਤੇ ਪੰਕਤੀ ਨੂੰ ਪਲੱਸ ਕਮਾਇਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਕਿਸੇ ਵੇਲੇ ਰਾਏ ਭੋਏ ਦੀ ਤਲਵੰਡੀ 'ਚ ਮਹਾਰਾਜ ਠਾਠ ਕਰਦੇ, ਆਨੰਦ ਕਰਦੇ, ਸੋਹਣੀਆਂ ਮਖਮਲੀ ਸੇਜਾਂ ਤੇ ਸੌਂਦੇ। ਪਟਵਾਰੀ ਦੇ ਪੁੱਤਰ ਸਨ ਗੁਰੂ ਨਾਨਕ ਸਾਹਿਬ ਮਹਾਰਾਜ। ਸ਼ਾਹੀ ਖਾਣਾ, ਸ਼ਾਹੀ ਪੀਣਾ, ਸ਼ਾਹੀ ਪਹਿਨਣਾ, ਸਾਰਾ ਕੁਝ ਸੋਹਣਾ ਖਾਣਾ ਪੀਣਾ। ਸਤਿਗੁਰੂ ਮਹਾਰਾਜ ਜੀ ਦੀਆਂ ਪੁਸ਼ਾਕਾਂ ਮਹਿੰਗੀਆਂ, ਕੀਮਤੀ, ਇੱਕ ਕੇ ਪੁਸ਼ਾਕ ਮਹਾਰਾਜ ਕਿਸੇ ਨੂੰ ਲਾਹ ਕੇ ਦੇ ਦਿੰਦੇ, ਭਿਖਾਰੀ ਨੂੰ ਭਿਖਾਰੀ ਵੀ ਅਮੀਰ ਬਣ ਜਾਂਦਾ ਸੀ। ਇੰਨੇ ਮਹਾਰਾਜ ਜੀ ਸ਼ਾਹੀ ਖਾਨਦਾਨ ਦੇ ਵਿੱਚੋਂ ਸਨ, ਇੰਨੇ ਅਮੀਰ ਸਨ। ਤੇ ਜਦੋਂ ਪ੍ਰਚਾਰ ਵਾਸਤੇ ਗਏ, ਜਦੋਂ ਉਦਾਸੀਆਂ ਕੀਤੀਆਂ, ਜਦੋਂ ਸਿੱਖੀ ਦਾ ਪ੍ਰਚਾਰ ਕੀਤਾ, ਤੇ ਸਾਧ ਸੰਗਤ ਜੀਓ, ਭਾਈ ਗੁਰਦਾਸ ਜੀ ਲਿਖਦੇ ਨੇ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਈ ਵਿਛਾਈ। ਮਹਾਰਾਜ ਜੀ ਨੇ ਇਹ ਤੱਕ ਬਰਦਾਸ਼ਤ ਕੀਤਾ, ਰੇਤ ਅੱਕ ਆਹਾਰ ਤੱਕ ਕੀਤੇ, ਰੋੜਾਂ ਦੇ ਉੱਪਰ ਹੀ, ਰੇੜਾਂ ਰੋੜ ਛੋਟੇ ਛੋਟੇ ਢੇਮ ਪੱਥਰਾਂ ਦੇ ਉੱਪਰ ਹੀ, ਉੱਥੇ ਹੀ ਨੀਂਦ ਆ ਗਈ, ਉੱਥੇ ਹੀ ਮਹਾਰਾਜ ਸੌਂ ਗਏ। ਕੋਈ ਚਾਦਰ ਨਹੀਂ ਵਿਛਾਈ, ਕੋਈ ਗੱਦਾ ਨਹੀਂ ਕਿਸੇ ਤੋਂ ਮੰਗਾਇਆ, ਕੁਛ ਨਹੀਂ। ਜੰਗਲਾਂ ਦੇ ਵਿੱਚ ਹੀ ਖਰੇ ਕਿੰਨੀਆਂ ਰਾਤਾਂ ਮੇਰੇ ਬਾਬੇ ਨਾਨਕ ਤੇ ਭਾਈ ਮਰਦਾਨਾ ਜੀ ਨੇ ਕੱਟੀਆਂ, ਕਿੰਨੀਆਂ ਹੀ ਰਾਤਾਂ ਜੰਗਲ ਵਿੱਚ, ਕਿੰਨੀਆਂ ਰਾਤਾਂ ਮੇਰੇ ਨਾਨਕ ਗੁਰੂ ਸਾਹਿਬ ਨੇ ਕਦੇ ਕੁਝ ਖਾ ਕੇ ਬਿਨਾਂ ਭੁੱਖੇ ਖਾਲੀ ਪੇਟ ਹੀ ਮਹਾਰਾਜ ਸੌਂ ਗਏ ਨਾ। ਭਾਈ ਮਰਦਾਨਾ ਜੀ ਕਾਹਦੇ ਵਾਸਤੇ? ਸਾਨੂੰ ਸਮਝਾਉਣ ਵਾਸਤੇ, ਭਾਈ ਦੁੱਖ ਔਰ ਸੁੱਖ ਦੋਨੋਂ ਕੱਪੜੇ ਨੇ, ਦੋਨਾਂ ਨੂੰ ਧਾਰਨ ਕਰੋ, ਦੋਨਾਂ ਨੂੰ ਪਹਿਨੋ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਾਡਾ ਸਵਾਲ ਇਹੀ ਹੁੰਦਾ ਹੈ ਕਿ ਸਾਡੀ ਜੀਵਨ 'ਚ ਦੁੱਖ ਨਹੀਂ ਖਤਮ ਹੋ ਰਿਹਾ, ਸਾਡੇ ਜੀਵਨ 'ਚ ਦੁੱਖ ਬਹੁਤ ਹੈ। ਸਾਧ ਸੰਗਤ ਜੀ, ਉਹ ਪਹਿਲੀ ਗੱਲ ਮੈਂ ਬੇਨਤੀ ਕਰਦਾ ਕਿ ਆਪਣੇ ਜੀਵਨ ਦੇ ਵਿੱਚ ਦੁੱਖ ਨੂੰ ਬਰਦਾਸ਼ਤ ਕਰਨਾ ਸਿੱਖੋ। ਇਹ ਬਹੁਤ ਘੱਟ ਪ੍ਰਚਾਰਕ ਜਾਂ katha vachak ਦੱਸਦੇ ਨੇ ਇਸ ਤਰ੍ਹਾਂ। ਜ਼ਿਆਦਾਤਰ ਇਹੀ ਕਿਹਾ ਜਾਂਦਾ ਵੀ ਐਦਾਂ ਪੜ੍ਹ ਲਓ ਦੁੱਖ ਖਤਮ ਹੋ ਜਾਏਗਾ, ਆਹ ਪੜ੍ਹ ਲਓ ਦੁੱਖ ਖਤਮ ਹੋ ਜਾਏਗਾ, ਆਹ ਕਰ ਲਓ ਦੁੱਖ ਖਤਮ ਹੋ ਜਾਏਗਾ। ਪਰ ਸਾਧ ਸੰਗਤ ਜੀ, ਉਹ ਗੁਰਬਾਣੀ ਜੋ ਅਸੀਂ ਅੱਜ ਸਮਝ ਰਹੇ ਹਾਂ ਨਾ, ਮਹਾਰਾਜ ਨੇ ਕਿਹਾ ਭਾਈ ਬਰਦਾਸ਼ਤ ਕਰਨਾ ਸਿੱਖੋ। ਸਭ ਤੋਂ ਪਹਿਲਾਂ ਬਰਦਾਸ਼ਤ ਕਰਨਾ ਸਿੱਖਣਾ ਹੈ। ਉਸ ਤੋਂ ਬਾਅਦ ਜੇਕਰ ਅਸੀਂ ਥੋੜ੍ਹਾ ਬਹੁਤਾ ਬਰਦਾਸ਼ਤ ਕਰਕੇ ਵੀ ਸਾਡੇ ਤੇ ਦੁੱਖ ਜ਼ਿਆਦਾ ਹੋ ਰਿਹਾ ਹੈ, ਸਾਨੂੰ ਸੰਕਟ ਮਹਿਸੂਸ ਹੋ ਰਿਹਾ ਹੈ, ਫਿਰ ਮਹਾਰਾਜ ਜੀ ਦੇ ਅੱਗੇ ਅਰਦਾਸ ਵੀ ਕਰ ਸਕਦੇ ਹਾਂ। ਫਿਰ ਮਹਾਰਾਜ ਜੀ ਨੇ ਕਿਹਾ, ਦੋਏ ਕਰ ਜੋਰ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਉੱਥੇ ਵੀ ਮਹਾਰਾਜ ਨੇ ਲਿਖਿਆ ਤੁਧ ਭਾਵੈ ਤਾਂ ਆਣੈ ਰਾਸ। ਮਹਾਰਾਜ ਤੁਹਾਨੂੰ ਭਾਏ ਚੰਗੀ ਲੱਗੇ ਤੇ ਮਹਾਰਾਜ ਪ੍ਰਵਾਨ ਕਰ ਦਿਓ, ਮੈਨੂੰ ਆਹ ਦੁੱਖ ਹੈ, ਆਹ ਤਕਲੀਫ ਹੈ, ਆਹ ਮੁਸ਼ਕਲ ਹੈ। ਫਿਰ ਅਸੀਂ ਪਹਿਲਾਂ ਭਾਣਾ ਮੰਨਣਾ, ਰਜ਼ਾ ਮੰਨਣੀ ਹੈ, ਫਿਰ ਅਸੀਂ ਉਹ ਸਿਧਾਂਤ ਚੇਤੇ ਕਰਨਾ ਜਿਹੜਾ ਮਹਾਰਾਜ ਨੇ ਦਿੱਤਾ, ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ।
ਵੀ ਤੁਹੈ ਗੁਰ ਪਿਤਾ ਤੁਹੈ ਗੁਰ ਮਾਤਾ, ਆਪਣੇ ਗੁਰੂ ਨੂੰ, ਆਪਣੇ ਪਿਤਾ ਨੂੰ, ਆਪਣੇ ਮਾਤਾ ਨੂੰ ਹੀ ਅਸੀਂ ਫਿਰ ਆਪਣਾ ਦੁੱਖ ਵੀ ਦੱਸਣਾ, ਫਿਰ ਉਹ ਦੁੱਖ ਦੱਸੋ। ਪਰ ਐਸਾ ਜੀਵਨ ਨਾ ਬਣਾਈਏ ਵੀ ਮਾੜਾ ਜਿਹਾ ਸਿਰ ਪੀੜ ਹੋਇਆ ਵੀ ਸਤਿਗੁਰੂ ਆ ਕੀ ਤੁਸੀਂ ਕਰਤਾ, ਮਾੜੀ ਜੀ ਕੋਈ ਦਿੱਕਤ ਹੋਈ ਵੀ ਮਹਾਰਾਜ ਆ ਕੀ ਕਰ ਦਿੱਤਾ। ਨਾ, ਬਰਦਾਸ਼ਤ ਕਰਨਾ ਹੈ, ਪਹਿਲਾਂ ਸਹਿਣਾ ਹੈ, ਆਪਣੇ ਜੀਵਨ ਵਿੱਚ ਦੁੱਖ ਨੂੰ ਹੰਢਾਉਣਾ ਹੈ। ਜਿਵੇਂ ਸੁੱਖ ਆਇਆ ਉਵੇਂ ਦੁੱਖ ਵੀ ਆਏਗਾ। ਉਹ ਦੋਵੇਂ ਕੱਪੜੇ ਨੇ ਉਸ ਵਾਹਿਗੁਰੂ ਦੇ ਦਰ ਦੇ ਦਿੱਤੇ ਹੋਏ ਜਿਹੜੇ ਅਸੀਂ ਪਾਣੇ ਨੇ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੈ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਅਖੀਰ ਦੀ ਜੋ ਪੰਕਤੀ ਇਸ ਸ਼ਲੋਕ ਦੀ ਹੈ, ਗੁਰੂ ਮਹਾਰਾਜ ਕਹਿੰਦੇ ਭਾਈ ਜਿੱਥੇ ਤੁਹਾਨੂੰ ਪਤਾ ਲੱਗ ਜਾਏ ਨਾ ਵੀ ਸਾਹਮਣੇ ਵਾਲਾ ਬਹੁਤੀਆਂ ਚਲਾਕੀਆਂ ਕਰੀ ਜਾ ਰਿਹਾ ਹੈ, ਸਾਡੇ ਬੋਲਣ ਦੇ ਨਾਲ ਗੱਲ ਨਹੀਂ, ਮਿੱਟੀ ਨਹੀਂ ਪੈਣ ਦੇ ਰਿਹਾ, ਅਗਾਂਹ ਦੀ ਅਗਾਂਹ, ਅਗਾਂਹ ਦੀ ਅਗਾਂਹ ਹੋਰ ਚੱਲ ਰਿਹਾ ਹੈ, ਤਾਂ ਮਹਾਰਾਜ ਕਹਿੰਦੇ ਭਾਈ ਉੱਥੇ ਚੁੱਪ ਹੀ ਕਰ ਜਾਓ, ਉੱਥੇ ਬਹਿਸ ਕਰਨ ਦੀ ਲੋੜ ਨਹੀਂ, ਉੱਥੇ ਬੋਲਣ ਦੀ ਲੋੜ ਨਹੀਂ। ਜਿਵੇਂ ਮੈਂ ਪਹਿਲਾਂ ਵੀ ਬੇਨਤੀ ਸਾਧ ਸੰਗਤ ਜੀ ਕੀਤੀ ਕਿ ਸੰਤ ਮਹਾਂਪੁਰਖ ਗੁਰੂ ਪੀਰ ਪੈਗੰਬਰ ਹਮੇਸ਼ਾ ਥੋੜ੍ਹਾ ਬੋਲਦੇ ਸਨ, ਹਮੇਸ਼ਾ ਲੋੜ ਜਿੰਨਾ ਬੋਲਣਾ, ਲੋੜ ਤੋਂ ਵੱਧ ਨਹੀਂ। ਆਪਣੇ ਜੀਵਨ ਦਾ ਵੀ ਅਸੀਂ ਨੇਮ ਬਣਾ ਲਈਏ। ਸਾਧ ਸੰਗਤ ਜੀ, ਮੇਰੇ ਖੁਦ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਮੈਂ ਤੁਹਾਨੂੰ ਦੱਸਣਾ, ਬੋਲਣਾ ਜਿੰਨਾ ਘੱਟ ਕਰਾਂਗੇ ਨਾ ਉਨਾ ਮਨ ਸ਼ਾਂਤ ਹੋਏਗਾ, ਉਨਾ ਜੀਵਨ ਸ਼ਾਂਤ ਹੋਏਗਾ, ਉਨਾ ਜੀਵਨ ਸੁਖੀ ਹੋਵੇਗਾ। ਜਿੰਨਾ ਅਸੀਂ ਬੋਲਦੇ ਹਾਂ ਨਾ, ਸਾਡੇ ਸ਼ਬਦ ਟਰੈਵਲ ਕਰਦੇ ਨੇ ਇਸ ਬ੍ਰਹਿਮੰਡ ਦੇ ਵਿੱਚ, ਇਹ ਰੁਕਦੇ ਨਹੀਂ। ਕਿਸੇ ਨੂੰ ਗੁੱਸੇ ਨਾਲ ਬੋਲਤਾ ਨਾ, ਉਹ ਸ਼ਬਦ ਟਰੈਵਲ ਕਰਕੇ ਸਾਡੇ ਤੇ ਬਾਰ-ਬਾਰ ਬਾਰ-ਬਾਰ ਅਟੈਕ ਕਰਨਗੇ, ਮਾੜਾ ਹੋਏਗਾ ਫਿਰ ਸਾਡਾ। ਕਦੇ ਵੀ ਬੁਰਾ ਬੋਲ ਨਾ ਬੋਲੋ, ਕਦੇ ਵੀ ਕਿਸੇ ਨੂੰ ਮਾੜਾ ਨਾ ਬੋਲੋ। ਆਮ ਕਰਕੇ ਹੁੰਦਾ ਕਿਸੇ ਨੂੰ, ਕੋਈ ਵਿਚਾਰੇ ਮੰਗਤੇ ਨੂੰ, ਭਿਖਾਰੀ ਨੂੰ ਅਸੀਂ ਮਾੜਾ ਬੋਲੋ, ਚੱਲ ਪਰਾਂ, ਹਟ ਪਰਾਂ, ਕਿੱਥੋਂ ਆ ਗਏ ਨਾ। ਜੇ ਕੁਛ ਨਹੀਂ ਦੇਣਾ ਉਹਨੂੰ ਦੁਰਕਾਰੋ ਨਾ, ਉਹਨੂੰ ਮਾੜਾ ਨਾ ਆਖੋ, ਉਹਨੂੰ ਵੀ ਪਿਆਰ ਨਾਲ ਆਖ ਦਿਓ ਵੀ ਭਾਈ ਨਹੀਂ ਸਾਡੇ ਕੋਲ ਖੁੱਲੇ ਨਹੀਂ, ਤੂੰ ਫਿਰ ਕਿਸੇ ਦਿਨ ਸਹੀ। ਤਰੀਕੇ ਨਾਲ ਸ਼ਬਦਾਂ ਦਾ ਜਿਹੜਾ ਬੋਲ ਹੈ ਨਾ, ਜਿਹੜਾ ਅਸੀਂ ਬੋਲਦੇ ਹਾਂ, ਚੁਣ ਚੁਣ ਕੇ ਸ਼ਬਦ ਬੋਲੇ ਜਾਣ ਵਧੀਆ, ਜਿਹੜਾ ਸਾਡਾ ਭਲਾ ਕਰਨ, ਤੇ ਪੂਰੇ ਨਾਪ ਤੋਲ ਕੇ ਥੋੜੇ। ਕੋਈ ਗੁਰੂ ਪੀਰ ਪੈਗੰਬਰ ਦਿਖਾ ਦਿਓ, ਕੋਈ ਸੰਤ ਮਹਾਂਪੁਰਖ ਦਿਖਾ ਦਿਓ, ਇੰਨੀ ਦੁਨੀਆ ਜਾਂਦੀ ਹੈ, ਜਾਂਦੀ ਰਹੀ ਹੈ, ਵੀ ਕੋਈ ਮਹਾਂਪੁਰਖ ਲੋੜ ਤੋਂ ਵੱਧ ਬੋਲੀ ਜਾਂਦੇ ਹੋਣ, ਬੋਲੀ ਜਾਂਦੇ ਹੋਣ, ਸੰਗਤ ਆਈ ਇੱਕ ਦੋ ਬਚਨ ਉਹਨਾਂ ਕਰਨੇ, ਭਾਈ ਆਹ ਕਰ ਲਿਆ ਕਰੋ, ਭਾਈ ਅੰਮ੍ਰਿਤ ਛਕ ਲਓ, ਭਾਈ ਪਾਠ ਕਰਿਆ ਕਰੋ। ਇੱਦਾਂ ਉਹਨਾਂ ਨੇ ਦੋ ਕੁ ਸ਼ਬਦਾਂ ਵਿੱਚ, ਦੋ ਤਿੰਨ ਬੋਲਾਂ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਕਰ ਦੇਣੀ, ਭਾਈ ਇੱਦਾਂ ਕਰ ਲਿਆ ਕਰੋ, ਆਹ ਕਰ ਲਿਆ ਕਰੋ, ਇਸ ਤਰ੍ਹਾਂ ਕਰ ਲਿਆ ਕਰੋ, ਬਸ, ਬਹੁਤ ਜ਼ਿਆਦਾ ਨਹੀਂ। ਤੇ ਅਸੀਂ ਕਈ ਵਾਰੀ ਜਦੋਂ ਬੋਲਣਾ ਸ਼ੁਰੂ ਹੋ ਜਾਂਦੇ ਹਾਂ, ਮਾਫ ਕਰਿਓ, ਫਿਰ ਸਾਰੀਆਂ ਕਥਾ ਕਹਾਣੀਆਂ ਐ ਲੰਮੀਆਂ ਲੰਮੀਆਂ ਚੱਲਦੀਆਂ ਨੇ। ਮਹਾਰਾਜ ਕਹਿੰਦੇ ਭਾਈ ਨਹੀਂ, ਇਹ ਚੀਜ਼ਾਂ ਤੋਂ ਗੁਰੇਜ਼ ਕਰੋ, ਪਰਹੇਜ਼ ਕਰੋ। ਨਾਮ ਬੰਦਗੀ ਸਿਮਰਨ ਜਪ ਤਪ ਜੇ ਅਸੀਂ ਕੁਝ ਪ੍ਰਾਪਤੀ ਕਰਨੀ ਚਾਹੁੰਦੇ ਹਾਂ ਨਾ, ਤੇ ਇਹ ਗੁਣ ਮਹਾਰਾਜ ਜੀ ਦੇ ਸਾਨੂੰ ਅਪਣਾਉਣੇ ਪੈਣਗੇ। ਬੜੇ ਪਿਆਰੇ ਤੇ ਬੜੇ ਕਮਾਲ ਦੇ ਇਹ ਦੋਨੋਂ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਅਸੀਂ ਅੱਜ ਸਮਝੇ ਨੇ, ਜਿਹਦੇ ਵਿੱਚ ਮਹਾਰਾਜ ਨੇ ਸਾਨੂੰ ਸਮਝਾਇਆ ਹੈ ਖਾਸ ਕਰਕੇ ਦੁੱਖ ਔਰ ਸੁੱਖ ਬਾਰੇ ਕਿ ਇਹ ਦੋਨੋਂ ਸਾਡੇ ਤਨ ਤੇ ਪਾਏ ਜਾਣ ਵਾਲੇ ਕੱਪੜੇ ਨੇ ਜਿਹੜੇ ਸਾਨੂੰ ਅਕਾਲ ਪੁਰਖ ਪਰਮਾਤਮਾ ਨੇ ਦਿੱਤੇ ਨੇ। ਅੱਜ ਤੋਂ ਸੰਗਤ ਜੀ ਪ੍ਰਣ ਕਰ ਲਓ, ਜਦੋਂ ਅਸੀਂ ਮਨ ਬਣਾ ਲਾਂਗੇ ਨਾ, ਪ੍ਰਣ ਕਰ ਲਾਂਗੇ, ਸੱਚ ਜਾਣਿਓ ਫਿਰ ਦੁੱਖ ਵੀ ਨਾ, ਦੁੱਖ 'ਚ ਅਸੀਂ ਦੁਖੀ ਨਹੀਂ ਹੋਵਾਂਗੇ ਕਦੇ ਵੀ, ਕਦੇ ਵੀ। ਦੁੱਖ ਆਏਗਾ ਜ਼ਿੰਦਗੀ 'ਚ, ਸੱਚ ਜਾਣਿਓ ਇਹ ਅਵਸਥਾ ਬਣਦੀ ਹੈ, ਬੰਦਾ ਨਹੀਂ ਫਿਰ ਦੁਖੀ ਹੁੰਦਾ। ਕੋਈ ਗੱਲ ਨਹੀਂ, ਮੈਂ ਕੱਲ ਹੱਸ ਰਿਹਾ ਸਾਂ, ਮੇਰਾ ਪਰਮਾਤਮਾ ਮੈਨੂੰ ਹਸਾ ਰਿਹਾ ਸੀ, ਅੱਜ ਮੇਰੇ ਕੋਈ ਦੁੱਖ ਹੋ ਗਿਆ ਤੇ ਮੈਂ ਰੋ ਰਿਹਾ, ਤੇ ਮੇਰਾ ਪਰਮਾਤਮਾ ਦਾ ਰੰਗ ਹੈ, ਮੈਨੂੰ ਰਵਾ ਰਿਹਾ, ਕੋਈ ਨਹੀਂ, ਫਿਰ ਕੀ ਹੈ। ਕੱਲ ਮੈਂ ਤੰਦਰੁਸਤ ਸਾਂ, ਭੱਜਿਆ ਫਿਰਦਾ ਸੀ, ਕਦੇ ਇੱਧਰ ਕਦੇ ਉੱਧਰ, ਮੇਰਾ ਪਰਮਾਤਮਾ ਮੈਨੂੰ ਤੋਰ ਰਿਹਾ ਸੀ। ਅੱਜ ਮੇਰੇ ਦਰਦ ਕੋਈ ਤਕਲੀਫ ਉੱਠ ਗਈ ਹੈ, ਅੱਜ ਮੈਂ ਬਿਮਾਰ ਹੋ ਗਿਆ, ਅੱਜ ਮੈਂ ਮੰਜੇ ਤੇ ਪੈ ਗਿਆ, ਹਿੱਲਿਆ ਨਹੀਂ ਜਾ ਰਿਹਾ, ਖਾਧਾ ਪੀਤਾ ਹਜਮ ਨਹੀਂ ਹੋ ਰਿਹਾ, ਕੋਈ ਨਹੀਂ, ਮੇਰੇ ਪਰਮਾਤਮਾ ਨੇ ਮੈਨੂੰ ਇਹ ਵੀ ਦਾਤ ਦੁੱਖ ਦੀ ਦਿੱਤੀ ਹੈ, ਇਹ ਕੱਪੜਾ ਪਹਿਨਾਇਆ ਤੇ ਮੈਂ ਇਹ ਪਹਿਨ ਲਿਆ। ਇਹ ਮਨ ਬਣਾਓ, ਇਹ ਸੁਰਤੀ ਬਣਾਓ, ਇਹ ਅਵਸਥਾ ਬਣਾਓ। ਜਿਸ ਵਕਤ ਇਹ ਬਣ ਗਈ ਨਾ, ਫਿਰ ਨਾਲੇ ਦੇਖਿਓ ਜ਼ਿੰਦਗੀ ਜਿਉਣ ਦਾ ਆਨੰਦ ਕਿੰਨਾ ਆਉਂਦਾ, ਫਿਰ ਜੀਵਨ ਜਿਉਣ ਦਾ ਕਿੰਨਾ ਸੁੱਖ ਮਿਲਦਾ ਹੈ, ਕਿੰਨਾ ਸਤਿਗੁਰੂ ਜੀ ਆਤਮਾ ਨੂੰ ਸੁੱਖ ਦਿੰਦੇ ਨੇ, ਉਹ ਸਾਨੂੰ ਇਸ ਚੀਜ਼ ਤੋਂ ਬਾਅਦ ਹੀ ਪ੍ਰਾਪਤ ਹੋਏਗਾ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਦੋ ਸ਼ਲੋਕ ਅੱਜ ਦੀ ਕਥਾ ਵਿੱਚ ਸਰਵਣ ਕੀਤੇ ਹਨ। ਕੱਲ ਨੂੰ ਅੱਗੇ ਇਸੇ ਵਾਰ ਦੀ ਪੌੜੀ ਹੈ, ਉਹਦੇ ਨਾਲ ਜੁੜਾਂਗੇ ਜੀ। ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।